ਸੁਰੱਖਿਆ ਦੇ ਮੱਦੇਨਜ਼ਰ BLACK ROCK company ਨੇ ਨਵੀਂ ਨੀਤੀ ਅਪਣਾਈ ਹੈ। ਦੱਸ ਦਈਏ ਕਿ ਚੀਨ ਦੀ ਯਾਤਰਾ ਤੇ ਜਾਣ ਦੇ ਲਈ ਨਵੀਆਂ ਪਾਬੰਦੀਆਂ ਲਗਾ ਦਿੱਤੀਆਂ ਨੇ। ਦੁਨੀਆ ਦੀ ਸਭ ਤੋਂ ਵੱਡੀ ਅਸੈਟ ਮੈਨੇਜਮੈਂਟ ਕੰਪਨੀ BLACK ROCK ਨੇ ਆਪਣੇ ਕਰਮਚਾਰੀਆਂ ਲਈ ਚੀਨ ਦੀ ਯਾਤਰਾ ਸੰਬੰਧੀ ਨਵੀਂ ਸਖਤ ਨੀਤੀ ਲਾਗੂ ਕੀਤੀ ਹੈ। 16 ਜੁਲਾਈ 2025 ਤੋਂ ਪ੍ਰਭਾਵੀ ਇਸ ਨੀਤੀ ਅਨੁਸਾਰ ਕਰਮਚਾਰੀਆਂ ਨੂੰ ਚੀਨ ਜਾਣ ਸਮੇਂ ਕੰਪਨੀ ਵੱਲੋਂ ਜਾਰੀ ਕੀਤੇ ਗਏ ਆਈਫੋਨ, ਆਈਪੈਡ, ਲੈਪਟਾਪ ਅਤੇ ਹੋਰ ਡਿਵਾਈਸਾਂ ਨੂੰ ਨਾਲ ਲੈ ਜਾਣ ਦੀ ਮਨਾਹੀ ਕੀਤੀ ਹੈ। ਇਸ ਦੀ ਬਜਾਏ ਉਹਨਾਂ ਨੂੰ ਅਸਥਾਈ ਲੋਨਰ ਫੋਨ ਵਰਤਣ ਦੇ ਹੁਕਮ ਦਿੱਤੇ ਗਏ ਨੇ। ਇਹ ਨੀਤੀ ਕਾਰੋਬਾਰੀ ਅਤੇ ਨਿੱਜੀ ਯਾਤਰਾਵਾਂ ਦੋਵਾਂ 'ਤੇ ਲਾਗੂ ਹੁੰਦੀ ਹੈ ਅਤੇ ਕਰਮਚਾਰੀਆਂ ਨੂੰ ਚੀਨ ਵਿੱਚ BLACK ROCK ਦੇ ਨੈੱਟਵਰਕ ਤੱਕ ਪਹੁੰਚ ਵੀ ਨਹੀਂ ਦਿੱਤੀ ਜਾਵੇਗੀ। ਇਹ ਫੈਸਲਾ ਅਮਰੀਕਾ-ਚੀਨ ਸਬੰਧਾਂ ਵਿੱਚ ਵੱਧ ਰਹੇ ਤਣਾਅ ਅਤੇ ਡੇਟਾ ਸੁਰੱਖਿਆ ਨੂੰ ਲੈ ਕੇ ਵਧਦੀਆਂ ਚਿੰਤਾਵਾਂ ਦੇ ਸੰਦਰਭ ਵਿੱਚ ਲਿਆ ਗਿਆ ਹੈ। BLACK ROCK ਦੀ ਇਸ ਨੀਤੀ ਦਾ ਮੁੱਖ ਕਾਰਨ ਚੀਨ ਵਿੱਚ ਵਧਦੀਆਂ ਸਾਈਬਰ ਸੁਰੱਖਿਆ ਚਿੰਤਾਵਾਂ ਅਤੇ ਸਰਕਾਰੀ ਨਿਗਰਾਨੀ ਦਾ ਡਰ ਹੈ। ਅਮਰੀਕੀ ਅਧਿਕਾਰੀਆਂ ਅਤੇ ਸਾਈਬਰ ਸੁਰੱਖਿਆ ਮਾਹਿਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਚੀਨ ਅਥਾਰਟੀਆਂ ਵਿੱਚ ਵਿਦੇਸ਼ੀ ਡਿਵਾਈਸਾਂ ਤੋਂ ਡਾਟਾ ਨੂੰ ਰਿਮੋਟਲੀ ਐਕਸਟ੍ਰੈਕਟ ਕਰ ਸਕਦੀਆਂ ਨੇ ਜਾਂ ਉਹਨਾਂ ਨੂੰ ਜ਼ਬਤ ਕਰ ਸਕਦੀਆਂ ਨੇ। ਹਾਲ ਹੀ ਵਿੱਚ ਅਮਰੀਕੀ ਪੇਟੈਂਟ ਅਤੇ ਟ੍ਰੇਡਮਾਰਕ ਦਫ਼ਤਰ ਦੇ ਇੱਕ ਕਰਮਚਾਰੀ ਨੂੰ ਨਿੱਜੀ ਯਾਤਰਾ ਦੌਰਾਨ ਚੀਨ ਛੱਡਣ ਤੋਂ ਰੋਕਿਆ ਗਿਆ ਹੈ, ਜਦਕਿ ਵੈਲਜ਼ ਫਾਰਗੋ ਦੇ ਇੱਕ ਸੀਨੀਅਰ ਬੈਂਕਰ ਨੂੰ ਵੀ ਇਸ ਤਰ੍ਹਾਂ ਦੀ ਸਥਿਤੀ ਦਾ ਸਾਹਮਣਾ ਕਰਨਾ ਪਿਆ। 2021 ਵਿੱਚ ਚੀਨ ਦੇ ਸਖਤ ਡੇਟਾ ਸੁਰੱਖਿਆ ਕਾਨੂੰਨਾਂ ਦੇ ਲਾਗੂ ਹੋਣ ਤੋਂ ਬਾਅਦ ਵਿਦੇਸ਼ੀ ਕੰਪਨੀਆਂ ਨੂੰ ਆਪਣੇ ਡੇਟਾ ਨੂੰ ਦੇਸ਼ ਅੰਦਰ ਰੱਖਣ ਲਈ ਸਥਾਨਕ ਡੇਟਾ ਸੈਂਟਰ ਸਥਾਪਿਤ ਕਰਨੇ ਪਏ ਨੇ, ਜਿਸ ਨਾਲ ਕਾਰੋਬਾਰੀ ਖਰਚੇ ਅਤੇ ਜਟਿਲਤਾਵਾਂ ਵਿਧੀਆਂ ਨੂੰ ਅਪਣਾਇਆ ਜਾ ਰਿਹਾ ਹੈ। BLACK ROCK ਦੀ ਚੀਨ ਵਿੱਚ ਮਹੱਤਵਪੂਰਨ ਮੌਜੂਦਗੀ, ਜਿੱਥੇ ਇਹ ਇੱਕ ਪੂਰੀ ਤਰ੍ਹਾਂ ਮਲਕੀਅਤ ਵਾਲੀ ਮਿਊਚੁਅਲ ਫੰਡ ਕੰਪਨੀ ਹੈ ਅਤੇ ਚੀਨ ਕੰਸਟਰਕਸ਼ਨ ਬੈਂਕ ਕਾਰਪੋਰੇਸ਼ਨ ਨਾਲ ਵੈਲਥ ਮੈਨੇਜਮੈਂਟ ਸੰਯੁਕਤ ਉੱਦਮ ਚਲਾਉਂਦੀ ਹੈ। 10 ਟ੍ਰਿਲੀਅਨ ਡਾਲਰ ਤੋਂ ਵੱਧ ਦੇ ਅਸੈਟ ਦਾ ਪ੍ਰਬੰਧਨ ਕਰਨ ਵਾਲੀ ਇਸ ਕੰਪਨੀ ਲਈ ਚੀਨ ਇੱਕ ਮਹੱਤਵਪੂਰਨ ਬਾਜ਼ਾਰ ਹੈ, ਪਰ ਵਧਦੀਆਂ ਜੀਓਪੋਲੀਟੀਕਲ ਤਣਾਅ ਅਤੇ ਨਿਗਰਾਨੀ ਦੀਆਂ ਚਿੰਤਾਵਾਂ ਨੇ ਇਸ ਦੇ ਸੰਚਾਲਨ ਨੂੰ ਪ੍ਰਭਾਵਿਤ ਕੀਤਾ ਹੈ। ਪਿਛਲੇ ਸਾਲਾਂ ਵਿੱਚ ਅਮਰੀਕਾ ਅਤੇ ਚੀਨ ਵਿਚਕਾਰ ਵਪਾਰਕ ਅਤੇ ਤਕਨੀਕੀ ਮੁੱਦਿਆਂ 'ਤੇ ਤਣਾਅ ਵਧਿਆ, ਜਿਸ ਨੇ ਵਿਸ਼ਵ ਵਿਆਪੀ ਕੰਪਨੀਆਂ ਨੂੰ ਆਪਣੀਆਂ ਸੁਰੱਖਿਆ ਨੀਤੀਆਂ ਨੂੰ ਸਖਤ ਕਰਨ ਲਈ ਮਜਬੂਰ ਕੀਤਾ ਹੈ। BLACK ROCK ਦੀ ਇਹ ਨੀਤੀ ਵਿਸ਼ਵ ਵਿਆਪੀ ਕੰਪਨੀਆਂ ਵਿੱਚ ਵਧ ਰਹੀ ਸੁਰੱਖਿਆ ਸੁਚੇਤਤਾ ਦਾ ਹਿੱਸਾ ਹੈ। ਵੈਲਜ਼ ਫਾਰਗੋ ਨੇ ਵੀ ਹਾਲ ਹੀ ਵਿੱਚ ਚੀਨ ਦੀਆਂ ਯਾਤਰਾਵਾਂ 'ਤੇ ਪਾਬੰਦੀ ਲਗਾਈ ਹੈ, ਜਦਕਿ ਅਮੇਜ਼ਨ ਨੇ ਸ਼ੰਘਾਈ ਵਿੱਚ ਆਪਣੀ AI ਖੋਜ ਲੈਬ ਨੂੰ ਬੰਦ ਕਰ ਦਿੱਤਾ ਹੈ। ਪੱਛਮੀ ਸਰਕਾਰਾਂ ਅਤੇ ਖੁਫੀਆ ਏਜੰਸੀਆਂ ਨੇ ਕਾਰੋਬਾਰੀ ਯਾਤਰੀਆਂ ਨੂੰ ਚੀਨ ਅਤੇ ਰੂਸ ਵਰਗੇ ਦੇਸ਼ਾਂ ਵਿੱਚ ਸਾਈਬਰ ਹਮਲਿਆਂ ਦੇ ਜੋਖਮ ਬਾਰੇ ਚੇਤਾਵਨੀ ਦਿੱਤੀ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਇਹ ਪਾਬੰਦੀ ਵਿਸ਼ਵ ਵਿਆਪੀ ਵਪਾਰ ਅਤੇ ਡਿਜੀਟਲ ਵਿਵਹਾਰਾਂ 'ਤੇ ਅਸਰ ਪਾ ਸਕਦੀਆਂ ਹਨ, ਜਿਸ ਨਾਲ ਕੰਪਨੀਆਂ ਨੂੰ ਵਧੇਰੇ ਖਰਚੇ ਅਤੇ ਸਖਤ ਨਿਯਮਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। BLACK ROCK ਦੀ ਨਵੀਂ ਨੀਤੀ ਸਿਰਫ ਸੁਰੱਖਿਆ ਤੱਕ ਸੀਮਤ ਨਹੀਂ ਹੈ, ਸਗੋਂ ਵਿਸ਼ਵ ਵਿਆਪੀ ਵਪਾਰਕ ਰਣਨੀਤੀਆਂ ਵਿੱਚ ਵੀ ਆ ਰਹੇ ਬਦਲਾਅ ਨੂੰ ਦਰਸਾਉਂਦੀ ਹੈ। ਅਮਰੀਕਾ-ਚੀਨ ਸਬੰਧਾਂ ਵਿੱਚ ਵਧਦੀ ਦਰਾੜ ਅਤੇ ਚੀਨ ਦੇ ਸਖਤ ਕਾਨੂੰਨਾਂ ਨੇ ਵਿਦੇਸ਼ੀ ਕੰਪਨੀਆਂ ਲਈ ਜੋਖਮ ਵਧਾ ਦਿੱਤੇ ਨੇ। ਮਾਹਿਰਾਂ ਦਾ ਮੰਨਣਾ ਹੈ ਕਿ ਹੋਰ ਕੰਪਨੀਆਂ ਵੀ BLACK ROCK ਦੀ ਤਰ੍ਹਾਂ ਸੁਰੱਖਿਆ ਪ੍ਰੋਟੋਕਾਲ ਅਪਣਾਉਣਗੀਆਂ, ਜਿਸ ਨਾਲ ਵਿਸ਼ਵ ਵਿਆਪੀ ਵਪਾਰਕ ਸੰਚਾਲਨ ਵਿੱਚ ਨਵੀਆਂ ਚੁਣੌਤੀਆਂ ਪੈਦਾ ਹੋਣਗੀਆਂ। ਇਸ ਦੇ ਬਾਵਜੂਦ BLACK ROCK ਦੀ ਚੀਨ ਵਿੱਚ ਨਿਵੇਸ਼ ਅਤੇ ਵਿਕਾਸ ਦੀ ਰਣਨੀਤੀ ਜਾਰੀ ਰਹੇਗੀ, ਪਰ ਸੁਰੱਖਿਆ ਅਤੇ ਅਨੁਪਾਲਨ ਨੂੰ ਪਹਿਲ ਦਿੱਤੀ ਜਾਏਗੀ।